ਸਾਡਾ ਪਰਿਵਾਰ ਨਹੀਂ ਆ ਸਕਦਾ ਆਲਮ ਸਾਬ ਆਲਣ ਦੋ ਦੇਖੀ ਕਹਿ ਦੇ ਪਰਸੋਂ ਆ ਲੰਦੋ ਮੈਂ ਪਲੀਜ਼ ਆਮ ਰਿਕਵੈਸਟਿੰਗ ਯੂ ਪਲੀਜ਼ ਲੈਗ ਮੈਂ ਕੋਈ ਕੰਮ ਕਰਪਾ ਕਰਨੇ ਕਰੂਗਾ ਵੀ ਆ ਕੋਪਰ ਵੀ ਕਹਿਣਾ ਚਾਹੋਗੇ ਅੱਗੇ ਕਾਰਵਾਈ ਬਾਰੇ 1 ਮਿੰਟ ਜਸਟ 1 ਮਿੰਟ ਜੀ ਵੀ ਆ ਟੋਟਲੀ ਕੋਪਰੇਟਿੰਗ ਵਿਦ ਯੂ ਪਲੀਜ਼ ਕੋਪਰੇਟ ਵਿਦ ਮੀ ਆਮ ਰਿਕਵੈਸਟਿੰਗ ਯੂ ਮੈਮ ਅਸੀਂ ਵੀ ਆਲਸੋ ਕੋਪਰੇਟਿੰਗ ਥਿਸ ਕੋਆਪਰੇਸ਼ਨ ਥੋੜੀ ਦੇਰ ਤੱਕ ਪਲੀਜ਼ ਆਪਾਂ ਨਾ ਇੱਕ ਵਾਰੀ ਠੀਕ ਹੈ ਸੋ ਲੈਟ ਮਾਈ ਪੀਪਲ ਲੈਟ ਮਾਈ ਪੀਪਲ ਕਮ ਪਲੀਜ਼ ਆਵਾਜ਼ੀ ਪਾਜੀ ਪਲੀਜ਼ ਇੱਕ ਮਿੰਟ ਮੇਰੇ ਆਲਮ ਸਾਹਿਬ ਮੈਂ ਵਾਦਾ ਜਣਾ ਕਲੀਅਰ ਨਹੀਂ ਹੋਣਾ ਤੁਹਾਨੂੰ ਦੱਸ ਦਈਏ ਕਲੀਅਰ ਨਹੀਂ ਹੋਣਾ ਵਾਦਾ ਜਣਾ ਵਾ ਸੰਗਤ ਹੋਰ ਥਰੀ ਹੁੰਦੀ ਜੀ ਪਲੀਜ਼ ਕੋਪਰਟ ਨਾ ਹੋ ਸੰਗਤ ਹੋਰ ਥਰੀ ਹੁੰਦੀ ਕਾਲ ਹੋ ਗਈ ਜੀ ਇਹ ਇੱਥੇ ਆ ਜਣਾ ਜੀ ਸਰ ਇੱਕ ਮਿੰਟ ਮੈਡਮ ਇੱਧਰ ਦੇਖ ਜੀ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰ ਰਹਾ ਸੀ ਸਾਰੇ ਬੰਦੇ ਅੰਦਰ ਜਾਣ ਦੀ ਖਾਹ। ਇੱਕ ਜਨੂੰ ਦੌੜ ਦੋ। ਇੱਕ ਸਾਰੇ ਨਮਾਜ਼ਦਾਂ ਹੀ ਆਹੀ। ਮੈਡਮ ਕਿੱਥੇ ਹੋ? ਪਰਸਨਲਟੀ ਕੋਈ ਗੱਲ ਕਰਨੀ ਆਲਮ ਸਾਹਿਬ ਕੋ ਪਰਸਨਲ ਹੀ ਗੱਲ ਕਰਨੀ ਆ ਲੈਣ ਦੋ ਉਹਨਾਂ ਨੂੰ ਤੇ ਭਾਈ ਨੂੰ ਅੰਦਰ ਆਉਣ ਦੋ। ਇਹਨਾਂ ਨੂੰ ਆ ਲੈਣ ਦੋ। ਹਾਂ ਜੀ। ਆਜੋ ਗੋਲਦੀ ਭਾਜੀ ਆਓ। ਇਸ ਜ਼ਿਲ੍ਹਾ ਬਰਤਾਨ ਨੇ ਉਹ ਚੇਅਰਮੈਨ ਸਾਹਿਬ ਨੇ ਤੇ ਉੱਥੇ ਸਾਡੇ ਸਰਪੰਚੀ ਨੂੰ ਆ ਲੈਣ ਦੋ ਅੰਦਰ। ਆਓ ਜੀ ਪ੍ਰਾਪੰਜ ਅੰਦਰ ਹੀ ਅੰਦਰ ਪ੍ਰਾਪੰਜ ਆਜੋ ਪ੍ਰਾਪੰਜ ਆਓ ਜੀ ਬਹੁਤ ਦੰਜਾ ਥੋੜਾ ਜਿਹਾ ਬਹਿ ਕੇ ਧੰਨ ਜੱਟਿਆ ਸਾਹਿਬ ਨੂੰ ਕੀ ਲੈ ਕੇ ਆਇਆ ਕੰਮ ਜੀ ਤੁਸੀਂ ਆਪ ਦੇਖਿਆ ਕਿ ਉਹ ਇੱਕ ਫੜਿਆ ਸਿਰੀ 30 ਬੰਦੇ 30 35 ਬੰਦੇ ਧੱਕੇ ਨਾਲ ਅੰਦਰ ਘਰ ਚ ਆ ਗਏ ਆ ਤੇ ਨਾ ਸਾਨੂੰ ਕੋਈ ਵਾਰੰਟ ਦਿਖਾਇਆ ਨਾ ਕੁਛ ਚੰਡੀਗੜ੍ਹ ਕੋਠੀ ਚ ਇਹੀ ਚੱਲ ਰਿਹਾ ਉੱਥੇ ਕੋਈ ਨਹੀਂ ਹੈ ਕੱਲੇ ਮੇਰੇ 80 ਸਾਲ ਦੇ ਮਦਰ ਨੇ ਜਿਹੜੇ ਬਿਮਾਰ ਨੇ ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਕੋਈ ਨਾ ਸਾਨੂੰ ਕੋਈ ਇਨਫੋਰਮੇਸ਼ਨ ਦਿੰਦੀ ਹੈ ਕੁਛ ਨਹੀਂ ਬਸ ਅੰਦਰ ਘਰ ਦੇ ਬੜ ਗਏ ਆ ਦੀ ਸਾ ਫਰੂਲਾ ਫਰਾਨੀ ਚੱਲ ਰਹੀ ਹੈ ਸਾਡੇ ਪਰਸਨਲ ਬਿਲੋਂਗਿੰਗਸ ਨਾਲ ਨਾ ਸਾਡੇ ਨਾਲ ਗੱਲ ਕਰ ਰਹੇ ਆ ਮੈਂ ਕੋਸ਼ਿਸ਼ ਕੀਤੀ ਹੈ ਜਿਹੜੇ ਅਫਸਰ ਆਏ ਆ ਉਹਨਾਂ ਨਾਲ ਗੱਲ ਕਰਨ ਨਾ ਕਰਨ ਦੀ ਕੋਈ ਫੋਨ ਨਹੀਂ ਚੁੱਕ ਰਿਹਾ ਕੋਈ ਫੋਨ ਜਾਂਚ ਕੀਤੀ ਹੈ ਕਿਹੜੇ ਮਾਮਲੇ ਤੇ ਐਫਆਈਆਰ ਕੀਤੀ ਗਈ ਕਿਉਂ ਅਰੈਸਟ ਕੀਤਾ ਗਿਆ ਉਹਨਾਂ ਨੇ ਕੋਈ ਡੀਏ ਦਾ ਕੀਤਾ ਨਾ ਉਸ ਕੋਈ ਜਾਂਚ ਹੋਈ ਹੈ ਨਾ ਕੋਈ ਗੱਲਬਾਤ ਹੋਈ ਹੈ ਨਾ ਕੁਝ ਹੋਇਆ ਤੇ ਹੁਣ ਦੇਖੋ ਅੱਗੇ ਕੀ ਹੁੰਦਾ ਹੈ ਮਤਲਬ ਸਾਡੇ ਨਾਲ ਤਾਂ ਇਹ ਕਾਦਾ ਕਰੀ ਜਾ ਰਹੀ ਹੈ ਸਰਕਾਰ ਇਹ ਕਰੇ ਕਹੋ ਕਰੇ ਮੈਡਮ ਤਾਂ ਅਸੀਂ ਹੁਣ ਨੋਟਿਸ ਕੋਈ ਸੰਬੰਧ ਹੋਮ ਕੁਝ ਨਹੀਂ ਆਇਆ ਸਾਨੂੰ ਜੀ ਕੋਈ ਸਾਡੇ ਏਡੀਏ ਦੇ ਮਾਮਲੇ 'ਚ ਤਾਂ ਕੁਝ ਨਹੀਂ ਆਇਆ ਬਾਕੀ ਜੋ ਕੁਝ ਹੋਇਆ ਉਹ ਤਾਂ ਸਾਰਾ ਸਾਰੇ ਪੰਜਾਬ ਦੇ ਸਾਹਮਣੇ ਆ ਜਿਹੜਾ ਕੁਝ ਹੋਇਆ ਹੈ ਜਿਹੜਾ ਕੁਝ ਹੋਇਆ ਹੈ ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹਨ ਕਿੰਨੀ ਵਾਰੀ ਪਰਮਾਰ ਸਾਹਿਬ ਨੂੰ ਬਦਲੇ ਆ ਉਸ ਤੋਂ ਪਹਿਲਾਂ ਬਦਲੇ ਆ ਕਿੰਨੇ ਅਫਸਰ ਬਦਲੇ ਸਾਰਿਆਂ ਨੂੰ ਪਤਾ ਹੈ ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਿਹੜਾ ਕੁਝ ਹੋ ਰਿਹਾ ਸਾਰਿਆਂ ਦੇ ਸਾਹਮਣੇ ਹੋ ਰਿਹਾ ਹੈ ਅਸੀਂ ਲੜਾਈ ਲੜੀ ਹੈ ਅਸੀਂ ਲੜਾਈ ਲੜਾਂਗੇ ਅਸੀਂ ਲੜਾਈ ਲੜਦੇ ਰਵਾਂਗੇ ਪਰ ਅੱਜ ਜਦੋਂ ਟੀਮ ਆਈ ਜਿਹੜੇ ਮਜੀਠੇ ਦੇ ਲੋਗ ਹੈ ਉਸ ਸਾਡੇ ਨਾਲ ਖੜੇ ਸੀ ਖੜੇ ਹੈ ਤੇ ਖੜੇ ਰਹਿਣਗੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਾਦੇ ਰਵਾਂਗੇ ਸਾਰੇ ਇੱਥੇ ਨੇ ਤਕਮੁਕੀ ਵੀ ਕੀਤੀ ਗਈ ਹੈ ਜੀ ਹਾਂਜੀ ਬਿਜਲੈਸ ਵਿਭਾਗ ਵੱਲੋਂ ਤਕਮੁਕੀ ਵੀ ਕੀਤੀ ਉਹ ਤੱਕੇ ਨਾਲ ਅੰਦਰ ਬੜੇ ਆ ਜਿਹੜੀ ਚੰਡੀਗੜ੍ਹ ਬੈਠੇ ਆ ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ ਸਾਨੂੰ ਪਤਾ ਨਹੀਂ ਅਚਾਨਕ ਪੂਰਾ ਬਰੀਫ ਕਰ ਦਿੱਤੀ ਹੋਇਆ ਕਿ ਅਚਾਨਕ ਕਿੰਨੇ ਵਜ ਦਾ ਸਮਾਂ ਸੀ ਕਿੰਨੇ ਲੋਕ ਹੈ ਹੁਣ ਮੈਨੂੰ ਇਹ ਸਾਰਾ ਕੁਝ ਯਾਦ ਨਹੀਂ ਜੀ ਉਹ ਹੋਰ ਕੀ ਹੋਇਆ ਗ੍ਰੀਨ ਕੌਮਿਟੀਆ ਜੋ ਕਾਫੀ